ਸਾਲ 1984 ਸਿੱਖ ਕੌਮ ਲਈ ਇੱਕ ਅਜਿਹਾ ਦੁਖਾ ਭਰਿਆ ਵਰਾ ਸੀ ਜਿਸ ਵਰੇ ਵੱਲੋਂ ਦਿੱਤੇ ਜ਼ਖਮ ਅਜੇ ਤੱਕ ਭਰੇ ਨਹੀਂ ਬਲਕਿ ਨਸੂਰ ਬਣ ਕੇ ਰਿਸ ਰਹੇ ਨੇ ਖਾਸ ਕਰਕੇ ਜੂਨ ਦਾ ਮਹੀਨਾ ਜੂਨ ਦਾ ਮਹੀਨਾ ਚੜ੍ਹਦੇ ਹੀ ਸਿੱਖਾਂ ਦੇ ਮਨਾਂ 'ਚ ਟੀ ਸੁੱਟਦੀ ਹੈ ਕਿਉਂਕਿ ਇਸ ਮਹੀਨੇ ਦੇ ਪਹਿਲੇ ਹਫਤੇ 1 ਜੂਨ ਤੋਂ 6 ਜੂਨ ਤੱਕ ਸ੍ਰੀ ਦਰਬਾਰ ਸਾਹਿਬ ਤੇ ਹਮਲਾ ਕੀਤਾ ਗਿਆ ਸ੍ਰੀ ਦਰਬਾਰ ਸਾਹਿਬ ਸੱਚ ਕਨ ਸ੍ਰੀ ਮੰਦਿਰ ਸਾਹਿਬ ਤੇ ਗੋਲੀਬਾਰੀ ਕੀਤੀ ਗਈ ਸ੍ਰੀ ਅਕਾਲ ਤਖਤ ਸਾਹਿਬ ਨੂੰ ਟਾਇਰਟੇ ਦੇ ਕੀਤਾ ਗਿਆ ਪਰ ਉੱਥੇ ਹੀ ਨਵੰਬਰ 1984 ਚ ਦਿੱਲੀ ਸਮੇਤ ਦੇਸ਼ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਸਿੱਖ ਨਸਲ ਕੁਸ਼ੀ ਕੀਤੀ ਗਈ ਪਰ ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਸਰਦਾਰ ਸਤਪਾਲ ਸਿੰਘ ਦਾਨਿਸ਼ ਉਹ ਫੋਟੋਗ੍ਰਾਫਰ ਜਿਨ੍ਹਾਂ ਨੇ ਜੂਨ 1984 ਚ ਹੋਏ ਕੱਲੂਕਾਰੇ ਤੋਂ ਬਾਅਦ ਸਭ ਤੋਂ ਪਹਿਲਾਂ ਸ੍ਰੀ ਦਰਬਾਰ ਸਾਹਿਬ ਸਮੂਹ ਦੀ ਫੋਟੋਫੀ ਕੀਤੀ ਉਹ ਯਾਦਗਾਰੀ ਤਸਵੀਰਾਂ ਅੱਜ ਤੱਕ ਇਹਨਾਂ ਕੋਲੇ ਨੈਗੇਟਿਵ ਤੇ ਫੋਟੋਆਂ ਦੇ ਵਜੂਦ ਧੂਪ ਚ ਵੀ ਮੌਜੂਦ ਨੇ ਤੇ ਇਹਨਾਂ ਦੇ ਜ਼ਿਹਨ ਚ ਵੀ ਜਿਉਂ ਦੀਆਂ ਤਿਉਂ ਬਰਕਰਾਰ ਨੇ ਸਤਿ ਸ਼੍ਰੀ ਅਕਾਲ ਭਾਜੀ ਸਤਿ ਸ਼੍ਰੀ ਅਕਾਲ ਭਾਜੀ ਜੂਨ ਮਹੀਨਾ ਚੜ੍ਹਦੇ ਹੀ ਸਾਰਾ ਮੰਜ਼ਰ ਖਾਸ ਕਰਕੇ ਉਹ ਲੋਕ ਜਿਨ੍ਹਾਂ ਨੇ ਆਪਣੀ ਅੱਖੀ ਦੇਖਿਆ ਸੰਤਾਪ ਆਪਣੇ ਪਿੰਡੇ ਤੇ ਹੰਡਾਇਆ ਉਹਨਾਂ ਲੋਕਾਂ ਤੇ ਖਾਸ ਕਰਕੇ ਜ਼ਿਹਨ ਚ ਸਾਰੀ ਉਹ ਜਿਹੜੀ ਦੁਖਦਾਈ ਤਸਵੀਰਾਂ ਉਹ ਮੰਜ਼ਰ ਅੱਖਾਂ ਚ ਆ ਜਾਂਦਾ ਹੈ ਜੀ ਕਿਸ ਤਰ੍ਹਾਂ ਦੇ ਹਾਲਾਤ ਸੀ ਸਭ ਤੋਂ ਪਹਿਲਾਂ ਤੁਸੀਂ ਜਦੋਂ ਗਏ ਉਦੋਂ ਉਸ ਤੋਂ ਪਹਿਲਾਂ ਕੀ ਹਾਲਾਤ ਸੀ ਜਾਂ ਤੁਸੀਂ ਅੰਦਰ ਜਾ ਕੇ ਕਿਸ ਤਰ੍ਹਾਂ ਦੇ ਹਾਲਾਤ ਦੇਖੇ ਸ੍ਰੀ ਹਰਮੰਦਰ ਸਾਹਿਬ ਵਿਖੇ ਸੰਤ ਪਿੰਡ ਵਾਲਿਆਂ ਦਾ ਆਉਣਾ ਅਤੇ ਹੋ ਜੜੀਏ ਕਟਨਾਵਾ ਉੱਥੇ ਹੋਈਆਂ ਰਹੀਆਂ ਸੰਤ ਪਿੰਡਾਂ ਵਾਲਿਆਂ ਵੱਲੋਂ ਬੱਬਰ 18 ਸਿੰਘ ਤੇ ਪਾਈ ਅਮਰੀਕ ਸਿੰਘ ਦੀ ਗੈਰਜ਼ਾਰੀ ਦਾ ਮੋਰਚਾ ਲਾਉਣਾ ਇਹ ਸਾਰਾ ਸੰਤਾਪ ਜਿਹੜਾ ਸੀਗਾ ਸਾਰੀਆਂ ਕਟਨਾਵਾਵਾਂ ਜੜੀਆਂ ਸੀਗੀਆਂ ਉਹ 1 ਜੂਨ ਤੋਂ ਲੈ ਕੇ 6 ਜੂਨ ਤੱਕ ਉਹ ਜੜਾ ਦਬਨਕ ਸਮਾਸੀ ਕੌਮ ਕਰੀ ਭੁਲੇਗੀ ਨਹੀਂ ਸਭ ਤੋਂ ਪਹਿਲਾਂ ਕਿੰਨੀ ਤਰੀਕ ਨੂੰ ਅੰਦਰ ਦਾਖਲ ਹੋਇਆ ਉਸ ਤੋਂ ਪਹਿਲਾਂ ਤੇ ਕੀ ਹਾਲਤ ਸੀ ਹਾਲਤ ਜਿਹੜੇ ਜਦੋਂ ਮੋਰਚੇ ਦੇ ਵਿੱਚ ਜਿਹੜੇ ਹਾਲਾਤ ਹੁੰਦੇ ਨੇ ਉਹ ਤੇ ਜਗ ਜਾਰੀ ਨੇ ਤੇ ਅੰਦਰ ਜਿਹੜੀਆਂ ਗਤੀਵਿਧੀਆਂ ਹੁੰਦੀਆਂ ਸੀਗੀਆਂ ਮੈਂ ਉਹਦੀ ਫੋਟੋਗ੍ਰਾਫੀ ਕਰਦਾ ਸੀਗਾ ਮੈਂ ਤੇ ਤਕਰੀਬ ਪਹਿਲਾਂ ਵੀ ਸਾਰਾ ਕੁਝ ਕੀਤਾ ਹੀ ਹੈ ਸਾਡੀ ਫੋਟੋਗ੍ਰਾਫੀ ਕੀਤੀ ਹੈ ਜੋ ਜੋ ਅੰਦਰ ਗਤੀਵਿਧੀਆਂ ਹੋਈਆਂ ਨੇ ਉਸ ਤੋਂ ਬਾਅਦ ਜਦੋਂ ਸਾਡੇ ਸਾਰੇ ਹਿੰਦੇ ਪੰਜਾਬ ਦੇ ਪਤਕਰਾਂ ਦੇ ਜਾਂ ਬਾਅਦ ਦੇ ਦਿੱਲੀ ਦੇ ਜਨੇ ਵੀ ਆ ਜਾਈ ਫੌਰਨ ਨੇ ਉਹਨਾਂ ਨੇ ਸਭ ਇਹਨਾਂ ਕਰਫੂ ਪਾਸ ਰੱਦ ਕਰ ਦਿੱਤੇ ਗਏ ਤੇ ਜਦੋਂ ਦੁਬਾਰਾ ਇਹਨਾਂ ਨੇ ਖੋਲਿਆ 24 ਜੂਨ ਨੂੰ ਉਦੋਂ ਮੈਂ ਅੰਦਰ ਦਾ ਗਿਆ ਜਿਹੜਾ ਅਕਾਲ ਤੱਕ ਸੀਗਾ ਉਹਨੂੰ ਟਹਿੜੜੀ ਹੋਇਆ ਵੇਖ ਕੇ ਘਰ ਲਾਉਂਦੇ ਸੀਗੇ ਅੱਖਾਂ ਚਾਂਦਰੂ ਹਾਂ ਜੂ ਸੀਗੇ ਤੇ ਬੜਾ ਦਰਦਨਾਕ ਸੀਨ ਸੀਗਾ ਉਹਦਾ ਵਿੱਚ ਮੇਰੇ ਪਰਿਵਾਰ ਵੱਲੋਂ ਵੀ ਜਿਹੜਾ ਉੱਥੇ ਕੰਮ ਕੀਤਾ ਗਿਆ ਸੀ ਇਹ ਬੀਂਗਿਆ ਆਰਟਿਸਟ ਨਕਾਸ਼ੀ ਦਾ ਮੇਰੇ ਗ੍ਰੈਂਡਫਾਦਰ ਭਾਈ ਗਿਆਨ ਸਿੰਘ ਹੁੰਦਾ ਸੀਗਾ ਉਹਦਾ ਵੀ ਦਰਦ ਮੈਨੂੰ ਸੀਗਾ ਧਾਰਮਿਕ ਤੌਰ ਤੇ ਤਾਂ ਹੈ ਹੀ ਆਈ ਸੀ ਪਰ ਇੱਕ ਵਿਰਾਸਤ ਜਿਹੜੀ ਤੈਟਰੀ ਕੀਤੀ ਗਈ ਹੈ ਉਹਦਾ ਦਰਦ ਜ਼ਰੂਰ ਜ਼ਿਆਦਾ ਸੀ ਪਰ ਉਹ ਮੰਜ਼ਰ ਕਦੇ ਜ਼ਿਹਨ ਚੋਂ ਨਿਕਲ ਨਹੀਂ ਸਕਦਾ ਨਹੀਂ ਉਹਦੇ ਸਾਰੀ ਹਜਾਤੀ ਯਾਦ ਰਹੇਗਾ ਉਹ ਜਿਹੜਾ ਬਣੀ ਤਸਵੀਰਾਂ ਨੇ ਮੇਰੀਆਂ ਉਸ ਟਾਈਮ ਜੋ ਕੁਝ ਹੋਇਆ ਉਹ ਬੋਲਦੀਆਂ ਨਹੀਂ ਹਰ ਤਸਵੀਰ ਜਿਹੜੀ ਤੁਸੀਂ ਵੇਖੋਗੇ ਉਹ ਤੁਹਾਨੂੰ ਦੱਸੇਗੀ ਉਹਦੀ ਕਹਾਣੀ ਉਹਦੇ ਵਿੱਚ ਬੋਤਲ ਦੀ ਬੋਲਣ ਦੀ ਕੋਈ ਲੋੜ ਨਹੀਂ ਹੁੰਦੀ ਉਹ ਕਹਾਣੀ ਜਿਹੜੀ ਤਸਵੀਰ ਬੋਲਦੀ ਦੀ ਉਹ ਤਸਵੀਰ ਉਹ ਤਬਾ ਨਹੀਂ ਰੱਖਦੀ ਪਰ ਉਹ ਤੱਕ ਤਾਂ ਫਿਰ ਦਾਨੀ ਸਾਹਿਬ 24 ਜੂਨ ਤੱਕ ਤੰਦਰੂਫ ਕਾਫੀ ਸਫਾਈ ਸਫਾਈ ਕਰ ਦਿੱਤੀ ਗਈ ਨਹੀਂ ਉਹ ਤੇ ਸਫਾਈ ਕਰਨ ਤੋਂ ਬਾਅਦ ਹੀ ਇਹਨਾਂ ਨੇ ਲਾਉ ਕੀਤਾ ਉਸ ਤੋਂ ਪਹਿਲਾਂ ਤੇ ਹੋਣਾ ਹੀ ਸੀਗਾ ਜਦੋਂ ਨੋਰਮਲ ਕਰਦੇ ਜਦੋਂ ਨੋਰਮਲ ਹੋ ਗਏ ਉਹ ਇੰਦਰ ਗਾਂਧੀ ਵੀ ਆਈ ਉਹ ਤੋਂ ਉਸ ਤੋਂ ਬਾਅਦ ਜੈਨਨੀ ਵੀ ਆਏ ਜੈਲ ਸਿੰਘ ਹੋਣੇ ਉਸ ਤੋਂ ਬਾਅਦ ਵੀ ਨਾਰਮਲ ਕਰਨਾ ਸੀਗਾ ਇਹ ਤੇ ਜਿੱਥੇ ਨੁਕਸਾਨ ਹੋਇਆ ਹੋਵੇ ਉਥੇ ਉਹ ਰੱਖਿਆ ਨਹੀਂ ਜਾ ਸਕਦਾ ਪੁਜਰਬ ਨਹੀਂ ਕੀਤਾ ਜਾ ਸਕਦਾ ਅਸੀਂ ਬੜੀਆਂ ਉਹ ਤਸਵੀਰਾਂ ਵੇਖੀਆਂ ਜਿੰਦੇ ਚ ਟੈਟਰੀ ਕਾਂਤਕ ਸਾਬ ਵੇਖ ਕੇ ਸੰਗਤਾਂ ਰੋਂਦੀਆਂ ਕਰ ਲਾਉਂਦੀਆਂ ਸੀ ਹਾਂ ਤੇ ਦੇਦੋ ਵੇਖਣਾ ਮੈਂ ਮੈਂ ਅਸੀਂ ਆਫੜੇ ਹੱਥ ਕੰਮ ਦੇ ਸੀਗੀ ਸੰਗਤਾਂ ਦੀ ਗੱਲ ਹੀ ਵੱਖਰੀ ਹੈ ਕਿਉਂਕਿ ਸਾਡਾ ਨਾਲ ਇੱਕ ਵਿਰਾਸਤ ਦਾ ਸਾਹ ਸੀਗੀ ਤੇ ਉਹ ਸਾਹ ਜੜੀ ਆ ਪੁਲਾਈ ਨਹੀਂ ਜਾ ਸਕੀ ਸਿੱਖ ਆਪਣੀਆਂ ਧਾਰਮਿਕ ਭਾਵਨਾਵਾਂ ਵੀ ਬੜੀਆਂ ਨਹੀਂ ਭਾਵਨਾਵਾਂ ਤੇ ਵੀ ਕਿ ਸਿੱਖ ਦੀ ਮੈਂ ਗੱਲ ਨਹੀਂ ਕਰਦਾ ਸਿੱਖਾਂ ਦੀ ਭਾਵਨਾਵਾਂ ਤਾਂ ਹੈਗੀਆਂ ਹੈਗੀਆਂ ਨੇ ਜਿਹੜੇ ਦੂਜੇ ਵੀ ਸੀਗੇ ਧਰਮਾਂ ਦੇ ਹਿੰਦੂ ਵੀ ਆਏ ਸੀ ਇਹਦੀ ਗੱਲ ਕੋਈ ਨਹੀਂ ਜੇ ਤੁਸੀਂ ਆਪ ਹੀ ਵੱਖਰੇਵੇਂ ਜੇ ਪਾਏ ਆ ਤੇ ਬਾਕੀ ਸਾਡੀ ਗੱਲ ਇੱਕੋ ਹੀ ਹੈ ਉਹਦੇ ਵਿੱਚ ਕੋਈ ਗੱਲ ਨਹੀਂ ਤੇ ਗੁਰਗ੍ਰਾਮ ਸਾਹਿਬ ਵਿੱਚ ਰਾਮ ਹੈ ਅੱਲਾ ਵੀ ਹੈ ਤੇ ਆਪਾਂ ਕਦ ਨੂੰ ਵੱਖਰੇ ਵੱਖਰੇ ਹੋਤੀ ਬਿਲਕੁਲ ਠੀਕ ਹੈ ਮੋਰ ਲਾਈਏ ਕੋਈ ਦੁਖੀ ਹੁੰਦਾ ਦੇਖੇ ਬਿਲਕੁਲ ਈਵਨ ਜਿਹੜੀਆਂ ਸਿੱਖਾਂ ਦੀਆਂ ਜੜੀਆਂ ਪੁਰਾਣੇ ਗੁਰੂ ਮਾਰਾ ਦੇ ਵੇਲੇ ਦੀਆਂ ਕੁਰਬਾਨੀਆਂ ਨੇ ਉਹ ਵੀ ਘਟ ਨਹੀਂ ਗਈਆਂ ਉਹ ਵੀ ਨਾਲ ਹੀ ਸੰਬੰਧਿਤ ਹੈ 40 ਸਾਲ ਬਾਅਦ ਕੀ ਮਹਿਸੂਸ ਕਰਦੇ ਹੋ ਬਚ ਉਸ وہی ਕਰਦੇ ਆ ਜਿਹੜਾ ਜਦੋਂ ਕੌਮ ਦਾ ਵਿਸਾ ਖਤਮ ਹੋ ਜਾਵੇ ਧਾਰਮਿਕ 6:00 ਵਜੇ ਹੋ ਗਏ ਤੇ ਉਹਦਾ ਅਸਰ ਤੇ ਜਿਹਨਾਂ ਤੇ ਉੱਤੇ ਪੈਂਦਾ ਹੀ ਪੈਂਦਾ ਹੈ ਜਿਨੇ ਆਪਣੀ ਅੱਖੀਂ ਬੰਜਰ ਵੇਖਿਆ ਹੋਵੇ ਉਹਨਾਂ ਤਾਂ ਜਦੋਂ ਵੀ ਪ੍ਰਕਰਮਾਂ 'ਚ ਜਾਉਂ ਮਤਲਬ ਕਈ ਵਾਰੀ ਤੁਹਾਨੂੰ ਉਹ ਚੀਜ਼ਾਂ ਫਲੈਸ਼ਬੈਕ ਕਰਦੀ ਹੋਣ ਉਹ ਚੀਜ਼ਾਂ ਦੇਖੋ ਤੇ ਜਿਹੜੇ ਉਹ ਉਕਰੀਆਂ ਤਸਵੀਰਾਂ ਨੇ ਯਾਦਾਂ ਨੇ ਦਿਮਾਗ ਦੇ ਵਿੱਚ ਰਹਿਣੀਆਂ ਜਿੰਨਾ ਚਿਰ ਸਰੀਰ ਹੈਗਾ ਲੋਕਾਂ ਨੂੰ ਦੱਸਾਂਗੇ ਤੜਦੇ ਰਹੇ ਜਾਨ ਹੈ ਉਹਨੀ ਦੇ ਤੱਕ ਹਾਂ ਉਹ ਦੱਸਾਂਗੇ ਲੋਕਾਂ ਨੂੰ ਤੁਹਾਡੇ ਦਾ ਹੀ ਦੱਸਾਂਗੇ ਬਿਲਕੁਲ ਅਤਪਾਲ ਸਿੰਘ ਦਾਨਿਸ਼ ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਕਿ ਦਰਬਾਰ ਸਾਹਿਬ ਸਮੂਚ 6 ਜੂਨ ਤੋਂ ਬਾਅਦ ਜਦੋਂ ਪਹਿਲੀ ਵਾਰ 15-20 ਦਿਨ ਬਾਅਦ ਪਹਿਲੀ ਵਾਰ ਜਦੋਂ ਅੰਦਰ ਜਾਣ ਦੀ ਪਰਮਿਸ਼ਨ ਮਿਲੀ ਤਾਂ ਜਾ ਕੇ ਅੰਦਰ ਫੋਟੋਗ੍ਰਾਫੀ ਕੀਤੀ ਔਰ ਜੋ ਮੰਜ਼ਰ ਦੇਖੇ ਅੱਜ ਵੀ ਇਹਨਾਂ ਦੀਆਂ ਅੱਖਾਂ 'ਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈ ਇਹਨਾਂ ਦੀ ਖਿੱਚੀਆਂ ਤਸਵੀਰਾਂ 'ਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈ ਔਰ ਇਹੋ ਜ਼ਖਮ ਜੋ ਕੱਲੂ ਘਾਰੇ ਦੌਰਾਨ ਸਾਨੂੰ ਮਿਲੇ ਹੈ ਉਹ ਇਹ ਜ਼ਖਮ ਨੇ ਜਿਹੜੇ ਸਿੱਖ ਕਮ ਕਦੇ ਵੀ ਭੁਲਾ ਨਹੀਂ ਸਕਦੀ ਕੈਮਰਾ ਬਸਰ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੌਂਗਾ ਪੀਟੀ ਸੀ ਨਿਊਜ਼ ਅੰਮ੍ਰਿਤਸਰ